ਇੱਥੇ ਵੀ ਝਾੜੂ ਨਾ ਜਦੋਂ ਲਾਵਾਂ ਮੈਂ ਹੀ ਲਾਵਾਂ, ਉਹ ਭੈਣ ਜੀ ਨੇ ਤੇ ਕਦੀ ਨਹੀਂ ਲਾਇਆ। ਹੁਣ ਮੈਨੂੰ ਲੱਗਦਾ ਵਾ ਆਹ ਵੀ ਪਿੰਦਰ ਵੱਲ ਤੁਰੀ ਜਾਣ ਡਈ ਆ ਤੇ ਜੋ ਹੋਈ ਬੀਤੀ ਸਾਰੀ ਦੱਸ ਕੇ ਆਉਣੀ ਆ। ਮੰਮੀ ਕਹਿੰਦੇ ਨਾ ਲੜਿਆ ਕਰ ਇਹਦੇ ਨਾਲ, ਤੇਰੀ ਛੋਟੀ ਭੈਣ ਆ, ਸਮਝਾ ਕੇ ਗਏ ਮੰਮੀ। ਪਰ ਕਰੇ ਵੀ ਬੰਦਾ ਕੀ? ਹੁਣ ਜੇ ਰਾਤੀ ਕੋਟੀ ਲੈ ਕੇ ਆਂਦੀ ਆ, ਕੋਟੀ ਕਹਿੰਦੀ ਵੀ ਮੈਂ ਦੂਜਾ ਲੈ ਆਪਦੇ ਵਾਸਤੇ ਗਈ ਆ, ਅਸੀਂ ਸਾਰੇ ਰਲ ਕੇ ਪਾ ਲਾਂਗੇ। ਮਤਲਬ ਜੇ ਇੱਕ ਕੋਟੀ ਤਿੰਨ ਜਾਣੇ ਕਿੱਦਾਂ ਪਾ ਲੈਣਗੇ? ਇਹ ਨੀ ਸੋਚਿਆ ਚੱਲ ਮੇਰੀ ਵੱਡੀ ਭੈਣ ਆ ਤੇ ਮੈਂ ਵੀ ਕੋਟੀ ਇਹਨੂੰ ਵੀ ਲਿਆ ਦੇਵਾਂ ਇੱਕ। ਜੇ ਸੇਲ ਲੱਗੀ ਸੀ, ਕਹਿੰਦੀ ਪੰਦਰਾਂ ਸੌ ਦੀ ਆਈ, ਪੰਦਰਾਂ ਸੌ ਦੀ ਸੇਲ ਤੋਂ ਕਿੱਥੋਂ ਆਈ ਹੋਣੀ ਆ? ਚਲਾਕੀਆਂ ਕਰਨੋਂ ਨੀ ਹਟਦੀ। ਵੀ ਭੈਣ ਵਾਸਤੇ ਵੀ ਲੈ ਜਾ, ਇਹ ਨੀ ਸੋਚਿਆ। ਮੈਂ ਹਰ ਵਾਰੀ ਸੋਚਦੀ ਰਹਿੰਦੀ ਆ, ਮੈਂ ਮੰਮੀ ਦੇ ਸਮਝਾਏ ਤੇ ਚੁੱਪ ਕਰ ਜਾਂਦੀ ਵੀ ਚੱਲ ਕੀ ਕਹਿਣਾ ਇਹਨੂੰ, ਪਰ ਇਹ ਨੀ ਸਮਝਦੀ। ਮੈਂ ਤਾਂ ਥੱਕ ਗਈ ਅੱਜ ਕੰਮ ਕਰ ਕਰਕੇ, ਮੈਂ ਘੜੀ ਜਾ ਕੇ ਤੇ ਬਹਿਣਾ ਵਾ। ਮੈਂ ਤਾਂ ਥੱਕ ਗਈ।
ਕੀ ਕਰਦੀ ਆਈ ਆ?
ਕਰਨਾ ਕੀ ਆ, ਹਵੇਲੀ 'ਚ ਝਾੜੂ ਲਾ ਕੇ ਆਈ ਆ। ਆ ਇੰਨਾ ਗੰਦ ਪਿਆ ਸੀਗਾ ਉੱਥੇ ਤੇ ਕੋਈ ਨਹੀਂ ਮੇਰੇ ਤੋਂ ਬਿਨਾਂ ਝਾੜੂ ਉੱਥੇ ਲਾਉਂਦਾ ਹੈਗਾ।
ਅੱਛਾ, ਝਾੜੂ ਲਾ ਕੇ ਆਈ ਆ। ਗੰਦ ਤੇ ਚਲੋ ਪਿਆ ਸੀ ਧੀਏ, ਗੁੱਸਾ ਨਾ ਮੇਰੀ ਗੱਲ ਦਾ ਕਰੀ।
ਹਾਂ।
ਅਸੀਂ ਜਿੰਨਾ ਕੰਮ ਕਰਦੀਆਂ ਹੁੰਦੀਆਂ ਸੀਗੀਆਂ ਨਾ, ਕਦੀ ਤੁਹਾਡੀ ਉਮਰ ਹੀ ਨਾ ਜਦੋਂ ਐ ਸਾਨੂੰ ਕਿਤੇ ਅੱਕਣ ਥੱਕਣ ਹੀ ਨਹੀਂ ਸੀ। ਇਧਰੋਂ ਝੋਨੇ ਵੱਢਣੇ, ਆਪਣੇ ਝਾੜਨੇ, ਕਣਕਾਂ ਵੱਢਣੀਆਂ, ਫਿਰ ਗੋਵੇ ਸੁੱਟਣੇ ਤੇ ਕਿੱਡੀ ਦੂਰ ਸਿਰ ਤੇ ਚੁੱਕ ਕੇ ਬਾਲਟਾ ਤੇ ਰੂੜੀ ਸੁੱਟ ਕੇ ਆਉਣੀ।
ਪਰ ਮੰਮੀ ਉਦੋਂ ਸਫਾਈਆਂ ਦੇ ਕੰਮ ਹੈ ਨਹੀਂ ਸੀ ਨਾ ਇੰਨੇ।
ਸਫਾਈਆਂ ਕਿਉਂ ਨਹੀਂ? ਪੋਚਾ ਫੇਰਨਾ, ਨਿਆਣਿਆਂ ਨੂੰ ਰੋਟੀਆਂ ਪਕਾ ਕੇ ਦੇਣੀਆਂ, ਘਰ ਦੀਆਂ ਰੋਟੀਆਂ ਉਹਨਾਂ ਨੇ ਬੰਦਿਆਂ ਨੂੰ ਬਾਹਰ ਲੈ ਕੇ ਤੇ ਫਿਰ ਨਾਲ ਕੰਮ ਕਰਨਾ ਉਹਨਾਂ ਦੇ।
ਤੇ ਪਰ ਨਮਕ ਹੈਗੀਆਂ ਤੇ ਕੱਚੀਆਂ ਥਾਂ ਸੀ, ਹਫ਼ਤੇ ਪਿੱਛੇ ਪੋਚਾ ਫੇਰਦੇ, ਉਹਦੇ ਕਿਹੜਾ ਰੋਜ਼ ਫੇਰਨਾ ਪੈਂਦਾ ਆ? ਟਾਈਲਾਂ ਤੇ ਤੇ ਰੋਜ਼ ਹੀ ਪੋਚਾ ਫੇਰਨਾ ਪੈਂਦਾ ਵਾ।
ਇਹ ਤਾਂ ਪੁੱਤ ਤੁਸੀਂ ਆਪ ਹੀ ਕੰਮ ਵਧਾਏ ਆ।
ਜੇ ਮੈਨੂੰ ਪਤਾ ਹੁੰਦਾ ਵੀ ਇੰਨੇ ਕੰਮ ਕਰਦੇ, ਮੈਂ ਤਾਂ ਕੱਚਾ ਹੀ ਰਹਿਣ ਦਿੰਦੀ ਹੇਠੋਂ। ਮੇਰੇ ਨਾਲ ਕਿਸੇ ਨੇ ਹੱਥ ਹੀ ਨਹੀਂ ਵਟਾਉਣਾ ਹੈਗਾ ਤੇ।
ਆ ਨਹੀਂ, ਸਾਨੂੰ ਕਿਤੇ ਪਰਵਾਹ ਨਹੀਂ ਹੁੰਦੀ ਕੰਮ ਦੀ।
ਪਰਵਾਹ ਤਾਂ ਹੀ ਨਹੀਂ ਹੁੰਦੀ ਸੀ, ਸਾਨੂੰ ਤੇ ਸਫਾਈਆਂ ਹੀ ਲੈ ਪੈਂਦੀਆਂ ਵਾ, ਹਰ ਇੱਕ ਚੀਜ਼ ਜਿਹੜੀ ਉਹ ਸਾਫ਼ ਕਰਨੀ ਪੈਂਦੀ।
ਨਿਆਣਿਆਂ ਨੂੰ ਵੀ ਸਾਂਭਣਾ, ਨਿਆਣਿਆਂ ਨੂੰ ਨਵਾਲਣਾ ਧਵਾਲਣਾ ਵੀ, ਸਾਰੇ ਕੰਮ ਅਸੀਂ ਕਰਦੀਆਂ ਹੁੰਦੀਆਂ ਸੀਗੀਆਂ ਤੇ ਸਾਨੂੰ ਕਦੇ ਪਤਾ ਹੀ ਨਹੀਂ ਹੁੰਦਾ ਵੀ ਥੱਕਣ ਕੀ ਹੁੰਦਾ ਵਾ। ਅਹ ਬੰਦਿਆਂ ਨੇ ਮੁੜ ਕੇ ਝੋਨੇ ਇਕੱਠੇ ਕਰਨੇ ਤੇ ਸਾਰੀ ਸਾਰੀ ਰਾਤ ਝੋਨੇ ਝਾੜਨੇ ਤੇ ਦਿਨੇ ਵਢਾਉਣੇ ਵੀ ਉਹਨਾਂ ਨਾਲ।
ਹੁੰਦਾ ਤੇ ਹੈ ਸੀਗਾ, ਪਰ ਹੁਣ ਉਦੋਂ ਨਿਆਣੇ ਜਿਹੜੇ ਸੀਗੇ, ਚੱਲ ਇੱਕ ਸੂਟ ਪਾਇਆ ਹੋਣਾ ਤੇ ਦੂਜੇ ਦਿਨ ਵੀ ਉਹ ਪਾ ਦੇਣਾ ਤੇ ਕੋਈ ਕਹਿੰਦਾ ਨਹੀਂ ਹੁੰਦਾ ਸੀਗਾ, ਕਿਉਂਕਿ ਸਾਰੇ ਇਦਾਂ ਹੀ ਕਰਦੇ ਹੁੰਦੇ ਸੀ। ਹੁਣ ਤੇ ਸਵੇਰੇ ਸੂਟ ਪਾਇਆ ਨਾ ਨਿਆਣੇ ਤੇ ਸ਼ਾਮ ਨੂੰ ਨਾ ਬਦਲੋ ਨਾ ਤੇ ਸਾਰੇ ਗੱਲਾਂ ਕਰਦੇ ਵੀ ਨਿਆਣਾ ਸਾਫ਼ ਸੁਥਰਾ ਨਹੀਂ ਰੱਖਿਆ। ਤੇ ਸਕੂਲਾਂ ਦੇ ਜਿਹੜੇ ਚੋਚਲੇ ਵੱਖਰੇ, ਅੱਗੇ ਤੇ ਸਰਕਾਰੀ ਸਕੂਲਾਂ 'ਚ ਨਿਆਣੇ ਪਾਏ ਹੁੰਦੇ ਸੀਗੇ।
ਸਾਨੂੰ ਤਾਂ ਕਦੇ ਪਤਾ ਹੀ ਨਹੀਂ ਹੁੰਦਾ ਜਿਹੜੇ ਹੁਣ ਤੁਸੀਂ ਪਖੰਡ ਕਰਦੇ ਹੀ।
ਤੇ ਹੁਣ ਦੁਨੀਆ ਦੇ ਹਿਸਾਬ ਨਾਲ ਪਖੰਡ ਕਰਨੇ ਹੀ ਪੈਂਦੇ, ਸਾਡਾ ਕਿਹੜਾ ਜੀ ਕਰਦਾ ਵੀ ਏਦਾਂ ਥੱਕੀ।
ਆਹ ਕਰ
ਮੇਰਾ ਤਾਂ ਹੁਣ ਲੱਕ ਦਾ ਮੰਦਾ ਹੀ ਹਾਲ ਹੋ ਗਿਆ। ਪਹਿਲਾਂ ਮੈਂ ਘਰ ਕਰਕੇ ਗਈ, ਫਿਰ ਮੈਂ ਉੱਧਰ ਜਾ ਕੇ ਕੀਤਾ।
ਉਹ ਕਿੱਥੇ ਗਈ ਆ?
ਉਹ ਮੈਂ ਵੇਖਿਆ ਗੁਰੂਆਂ ਨੂੰ ਨਾਲ ਲੈ ਕੇ ਤੇ ਪਿੰਦਰ ਵੱਲ ਗਈ ਸੀਗੀ।
ਕੀ ਕਰਨ?
ਮੈਨੂੰ ਕੀ ਪਤਾ, ਮੈਂ ਤਾਂ ਹਵੇਲੀ 'ਚ ਝਾੜੂ ਲਾਉਂਦੀ ਨੇ ਵੇਖਿਆ ਵੀ ਉੱਧਰ ਤੁਰੀ ਜਾਂਦੀ ਆ।
ਇੱਕ ਤਾਂ ਉਹਨੂੰ ਚਸਕਾ ਬੜਾ ਵਾ ਗੁਆਂਢੀਆਂ ਦੇ ਘਰ ਜਾਣ ਦਾ, ਗੱਲਾਂ ਬਾਤਾਂ ਕਰਨ ਦਾ।
ਉਹਦੇ ਨਾਲ ਜ਼ਿਆਦਾ ਹੀ ਉਹਦਾ।
ਇਹ ਨੀ ਨਾ ਚਸਕਾ ਚੰਗਾ ਹੈਗਾ, ਜੇ ਮੈਂ ਆਖਾਂ ਤਾਂ ਮੈਂ ਬੁਰੀ ਲੱਗਦੀ ਆ, ਸੱਸ ਜੋ ਹੋਈ।
ਨਹੀਂ, ਤੁਸੀਂ ਆਖ ਦਿਆ ਕਰੋ ਉਹਨੂੰ ਕਿ ਵੀ ਨਾ ਉਧਰ ਘੱਟ ਜਾਇਆ ਕਰੇ, ਆਖਣ 'ਚ ਕੀ ਆ।
ਚਲੋ ਇਹ ਵੀ ਤੇਰੀ ਗੱਲ ਸਿਆਣੀ ਆ, ਤੇ ਜੇ ਤੂੰ ਆਖੇ ਤੇ ਸਗੋਂ ਚੰਗਾ, ਭੈਣ ਵਾ ਤੇਰੀ।
ਮੈਂ ਕੀ ਆਖਣਾ ਉਹਨੂੰ, ਮੈਨੂੰ ਸਮਝ ਨਹੀਂ ਆਉਂਦੀ।
ਆਪੇ ਉਹਨੂੰ ਆਹ ਆਪਣਾ ਕੰਮ ਧੰਦਾ ਤੇ ਕਰਿਆ ਕਰ ਤੂੰ। ਜੇ ਤੈਨੂੰ ਮੈਂ ਤੁਹਾਨੂੰ ਵੰਡ ਕੇ ਆ, ਮੈਂ ਇਸੇ ਕਰਕੇ ਧੀਏ ਤੁਹਾਨੂੰ ਕੰਮ ਵੰਡ ਕੇ ਦਿੱਤੇ ਸੀ।
ਨਹੀਂ ਕੰਮ ਤੇ ਨਹੀਂ ਵੰਡਿਆ ਕੰਮ ਤੇ ਚੱਲ ਕਰ ਹੀ ਲੈਂਦੀ ਆ, ਪਰ ਹੁਣ ਇਦਾਂ ਦੇ ਜਿਹੜੇ ਕੰਮ ਉਹ ਨਹੀਂ ਨਾ ਕਰਦੀ ਹੈਗੀ। ਉਹ ਕਰ ਲਵੇ ਤੇ ਚੱਲ ਮੇਰੀ ਵੀ ਸੌ ਜਾਨ ਸੌਖੀ ਹੋਵੇ ਥੋੜੀ ਬਹੁਤ।
ਨਹੀਂ, ਉਹਦਾ ਵੀ ਬਣਦਾ ਵਾ, ਜੇ ਉਹ ਇੱਥੇ ਘਰ ਦਾ ਵੰਡਿਆ ਤੇ ਹਵੇਲੀ ਨਹੀਂ ਹੋ ਸਕਦੀ ਉਹ। ਤੁਹਾਡਾ ਘਰ ਤਾਂ ਕਿਸੇ ਨੇ ਫੇਰ ਆਣ ਕੇ ਵੇਖਣਾ, ਪਹਿਲੋਂ ਹਵੇਲੀ 'ਚ ਹੀ ਜਾਂਦੇ ਹੁੰਦੇ ਆ ਲੋਕ, ਤੇ ਜੇ ਹਵੇਲੀ 'ਚ ਹੀ ਗੰਦ ਪਿਆ ਹੋਇਆ ਤੇ ਫੇਰ ਗੱਲਾਂ ਹੀ ਸੁਣਨੀਆਂ, ਬਾਹਰ ਜਾ ਕੇ ਲੋਕਾਂ ਗੱਲਾਂ ਕਰਨੀਆਂ।
ਹਵੇਲੀ ਦਾ ਉਹ ਤਾਂ ਹੁਣ ਹੈਗਾ ਹੀ ਆ।
ਤੇ ਉਹ ਤੇ ਚਲੋ ਤੂੰ ਚੰਗਾ ਕੀਤਾ ਵਾ, ਅਕਲ ਵਾਲੀ ਆ ਤੂੰ, ਫੇਰ ਵੀ ਜਿਹੜੇ ਤੂੰ ਝਾੜੂ ਫੇਰ ਦਿੰਨੀ ਆ ਉੱਥੇ।
ਮੈਨੂੰ ਤੇ ਫਿਰ ਏਦਾਂ ਗੰਦ ਪਿਆ ਚੰਗਾ ਨਹੀਂ ਲੱਗਦਾ, ਤੇ ਉਹਨੇ ਤਾਂ ਕਦੀ ਫੇਰਿਆ ਹੀ ਨਹੀਂ ਨਾ, ਉਹ ਤੇ ਉੱਧਰ ਜਾਂਦੀ ਹੀ ਨਹੀਂ ਨਾ। ਧਾਰ
ਧਾਰਾਂ ਧੂਰਾਂ ਵੀ ਨਹੀਂ ਕੱਢਣ ਜਾਂਦੀ ਉਹ।
ਤੇ ਧਾਰ ਵੀ ਤੇ ਮੈਂ ਹੀ ਕੱਢਦੀ ਆ, ਜਦੋਂ ਤੁਸੀਂ ਛੱਡ ਦਿੱਤੀ ਤਾਂ ਮੈਨੂੰ ਕੱਢਣੀ ਪੈਂਦੀ ਆ।
ਤੇ ਉਹਨੂੰ ਵੀ ਆਖਿਆ ਕਰ ਕਿ ਥੱਲੇ ਬਵੇ, ਇੱਕ ਨੇ ਜਾਣਾ ਹੀ ਪੈਂਦਾ ਤੈਨੂੰ ਵੀ ਕਿਤੇ।
ਉਹ ਕਹਿੰਦੀ ਮੈਨੂੰ ਨਹੀਂ ਆਉਂਦੀ ਕੱਢਣੀ।
ਕੱਢਣੀ ਨਹੀਂ ਆਉਂਦੀ ਤਾਂ ਪੀਣਾ ਕਿਸ ਤਰ੍ਹਾਂ ਆਉਂਦਾ ਵਾ?
ਉਹਨੇ ਤਾਂ ਬਸ ਨਾ ਹੀ ਕਰ ਦਿੱਤੀ ਆ ਵੀ ਮੈਨੂੰ ਧਾਰ ਨਹੀਂ ਕੱਢਣੀ ਆਉਂਦੀ, ਨਾ ਹੀ ਮੈਂ ਸਿੱਖਣੀ ਆ।
ਨਹੀਂ ਤੇ ਚਾਹ ਪਾਣੀ ਕਿੱਦਾਂ ਪੀਣਾ ਆਉਂਦਾ ਵਾ? ਇਹ ਕਰਨਾ ਹੀ ਪੈਣਾ ਵਾ ਪੁੱਤ।
ਹੁਣ ਆਖੂੰਗੀ ਤੇ ਲੜਾਈ ਆ ਫਿਰ ਫਿਰ ਲੜਾਈ ਫਿਰ ਆਪੇ ਮੰਮੀ ਕਹਿੰਦੇ ਵੀ ਲੜਾਈ ਚੰਗੀ ਨਹੀਂ ਹੁੰਦੀ, ਤੁਸੀਂ ਵੀ ਕਹਿ ਦਿੰਦੇ ਲੜਾਈ ਨਹੀਂ ਚੰਗੀ ਹੈਗੀ।
ਮੈਂ ਵੀ ਲੜਾਈ ਤੋਂ ਡਰਦੀ ਨਹੀਂ ਹੋਈ ਉਹਨੂੰ ਆਂਦੀ ਵੀ ਕਲਾ ਚੰਗੀ ਨਹੀਂ, ਮਹਾ ਕਲਾ ਸਾਡੇ ਘਰੋਂ ਮੁੱਕੀ ਆ। ਇਹ ਆਂਦੇ ਸਿਆਣੇ, ਕਲਾ ਕਲੰਦਰ ਵਸੇ ਤੇ ਘੜਿਓ ਪਾਣੀ ਨੱਸੇ। ਇਹ ਜਿਹੜੀਆਂ ਗੱਲਾਂ ਬਣੀਆਂ ਪਿਛਲੀਆਂ, ਇਹ ਸੱਚੀਆਂ ਲੋਕਾਂ ਨੇ ਬਣਾਈਆਂ, ਕਲਾ ਚੰਗੀ ਨਹੀਂ ਹੁੰਦੀ।
ਚਲੋ ਠੀਕ ਆ, ਮੈਂ ਫਿਰ ਜਾ ਕੇ ਤੇ ਘੜੀ ਲੰਮੀ ਪੈਣਾ, ਲੱਕ ਸਿੱਧਾ ਕਰ ਲਾਂ।
ਮੰਮੀ, ਮਾਸੀ ਕਿੱਥੇ ਆ?
ਹਾਂ। ਮਾਸੀ ਤੇਰੀ ਗਈ ਸੀਗੀ ਉਧਰ ਪਿੰਦਰ ਵੱਲ, ਜੀਵਨ ਕੇ ਘਰ।
ਸਮਰੀਤ ਵੀ ਨਾਲ ਹੀ ਗਈ ਆ?
ਨਹੀਂ, ਸਮਰੀਤ ਟਿਊਸ਼ਨ ਤੇ ਗਈ ਆ।
ਤੇ ਗੁਰਵਰ ਕਿੱਥੇ ਫਿਰ?
ਗੁਰਵਰ ਨੂੰ ਨਾਲ ਹੀ ਲੈ ਕੇ ਗਈ ਉਹ।
ਉਹ ਵੀ ਉੱਥੇ ਚਲ ਗਿਆ?
ਹਾਂ।
ਮੈਂ ਤੇ ਸਾਰੇ ਘਰ ਚ ਲੱਭਣ ਦਿਆਂ ਉਹਨੂੰ।
ਤੇ ਤੂੰ ਮੈਨੂੰ ਸੁੱਤੀ ਨੂੰ ਇਸੇ ਵਾਸਤੇ ਉਠਾਤਾ ਸੀ? ਮੇਰਾ ਤਾਂ ਲੱਕ ਇੰਨਾ ਪੀੜ ਕਰਨ ਦਿਆ ਸੀਗਾ ਨਾ।
ਹੋਰ ਚੱਲ ਫਿਰ ਮੈਂ ਚੱਲਣਾ ਹੀ ਉੱਥੇ।
ਆ ਤੇਰਾ ਵੀ ਜਿਹੜਾ ਨਾ ਜੀ ਨਹੀਂ ਲੱਗਦਾ ਮਾਸੀ ਤੋਂ ਬਿਨਾਂ।
ਮੈਂ ਫਿਰ ਗੁਰਵਰ ਨਾਲ ਖੇਡਣਾ ਨਾ ਹੁਣ।
ਮਾਸੀ ਬੜੀ ਚੰਗੀ ਇਹਦੀ, ਨਿਆਣੇ ਨੂੰ ਹੁਣ ਮੈਂ ਕੀ ਕਵਾਂ।
ਮੈਂ ਕੱਲ ਵੇਲਾ ਕੋਟੀ ਲਿਆਂਦੀ ਤੇ ਮੇਰਾ ਨਾਂ ਹੀ ਨਹੀਂ ਕੋਈ ਹੈਗਾ। ਮੈਨੂੰ ਇੰਨਾ ਗੁੱਸਾ ਚੜਨ ਦਿਆ ਨਾ, ਮੇਰਾ ਤੇ ਜੀ ਕਰਦਾ ਕਿ ਮੈਂ ਇੱਕ ਨੂੰ ਇੱਕ ਵਾਰ ਇਹਨੂੰ ਮੈਂ ਪੁੱਛਾਂ, ਫਿਰ ਜਿਹਨੂੰ ਪੁੱਛਿਆ ਨਾ ਮੇਰੇ ਨਾਲ ਲੜਨ ਲੱਗ ਪੈਣਾ ਵਾ। ਇਦਾਂ ਕਰਦੀ, ਮੰਮੀ ਨੇ ਕਿਹਾ ਸੀ ਨਾ ਇਹਨਾਂ ਨਾਲ ਲੜਾਈ ਕਰ, ਛੋਟੀ ਭੈਣ ਆ ਤੇਰੀ, ਮੰਮੀ ਨੂੰ ਦੱਸਦੀ ਆ ਵੀ ਇਦਾਂ ਦੇ ਕੰਮ ਕਰਦੀ। ਕੀ ਹੈ ਜੇ ਮੇਰੀ ਵੀ ਕੋਟੀ ਲੈ ਆਉਂਦੀ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਹੋਰ ਸੁਣਾਓ ਕੀ ਹਾਲ ਆ? ਹਾਂ, ਸਾਡਾ ਵੀ ਵਧੀਆ। ਨਿਆਣੇ ਵੀ ਠੀਕ ਆ? ਹਾਂ, ਮਨਪ੍ਰੀਤ ਵੀ ਠੀਕ ਆ। ਹੋਰ ਕੀ ਕਰਨ ਡਏ ਸੀ? ਬੈਠੇ ਸੀ? ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਤੁਸੀਂ ਮੈਨੂੰ ਸਮਝਾ ਕੇ ਤੇ ਗਏ ਸੀਗੇ ਵੀ ਉਹ ਛੋਟੀ ਆ ਤੇ ਉਹਨਾਂ ਨਹੀਂ ਲੜਨਾ, ਪਰ ਉਹ ਚਲਾਕੀਆਂ ਕਰਨੋਂ ਨਹੀਂ ਹਟਦੀ ਪਈ। ਕੱਲ੍ਹ ਹੀ ਉਹਨੇ ਨਾ ਕੱਪੜੇ ਲੈਣ ਗਈ ਤੇ ਆਪਣੀ ਕੋਟੀ ਲੈ ਕੇ ਆਈ, ਤੇ ਕੀ ਹੈ ਜੇ ਮੇਰੀ ਵੀ ਲੈ ਆਉਂਦੀ ਤਾਂ। ਕਹਿੰਦੀ ਵੰਡ ਵਰਤ ਕੇ ਪਾ ਲਿਆ ਕਰਾਂਗੇ, ਜਦੋਂ ਜਾਣਾ ਵਾ ਅਸੀਂ ਇਕੱਠੀਆਂ ਨੇ ਜਾਣਾ ਹੁੰਦਾ, ਰਿਸ਼ਤੇਦਾਰੀਆਂ ਤਾਂ ਸਾਰੀਆਂ ਸਾਡੀਆਂ ਇਕੱਠੀਆਂ ਹੀ ਆ, ਤੇ ਉਦੋਂ ਇੰਨੇ ਚੜਾ ਜਾਣੀ ਆ, ਤੇ ਜਦੋਂ ਕਿਤੇ ਪੁਰਾਣੀ ਹੋ ਗਈ ਉਦੋਂ ਮੈਨੂੰ ਫੜਾ ਦੇਣੀ ਆ। ਆਖੇ ਦੀਦੀ ਵੀ ਪਾ ਲਿਆ ਕਰੂਗੀ ਤੇ ਮੰਮੀ ਵੀ ਪਾ ਲਿਆ ਕਰੂਗੀ। ਭਲਾ ਇਦਾਂ ਹੁੰਦੀ ਆ? ਆ ਤੇ ਕੀ ਹੈ, ਮੇਰੇ ਵਾਸਤੇ ਵੀ ਲੈ ਆਉਂਦੀ ਤੇ ਇੱਕ ਕੋਟੀ। ਮੈਨੂੰ ਬੜਾ ਹੀ ਗੁੱਸਾ ਚੜਨ ਤੇ ਚੱਲ ਨਿਆਣਿਆਂ ਦੇ ਕੱਪੜੇ ਲਿਆਂਦੇ ਆ, ਉਹਨਾਂ ਤੋਂ ਤਾਂ ਮੈਨੂੰ ਨਹੀਂ ਹੈਗਾ, ਤੇ ਪਰ ਇਹ ਹੈ ਕਿ ਜੇ ਆਪਦੀ ਚੀਜ਼ ਲਿਆਂਦੀ ਆ ਤੇ ਮੇਰੀ ਵੀ ਲਿਆਂਦੀ ਵੀ ਮੈਂ ਉਹਦੀ ਵੱਡੀ ਭੈਣ ਸੀ। ਮੈਨੂੰ ਬਹੁਤ ਗੁੱਸਾ ਚੜਨ ਦਿਆ ਵਾ, ਪਰ ਮੇਰਾ ਮੈਂ ਨਾ ਤੁਹਾਡੇ ਕਹਿਣ ਤੇ ਨਾ ਵੀ ਉਹਨਾਂ ਹੁਣ ਮੈਨੂੰ ਪੁੱਛਿਆ ਨਹੀਂ ਜਾਂ ਦੁਬਾਰਾ ਨਹੀਂ ਉਹਨਾਂ ਮੈਂ ਗੱਲ ਕੀਤੀ, ਨਹੀਂ ਤਾਂ ਮੈਂ ਉਹਨਾਂ ਲੜ ਪੈਣਾ ਸੀਗਾ। ਆ ਤੁਸੀਂ ਕਿਹਾ ਸੀਗਾ ਵੀ ਤੂੰ ਵੱਡੀ ਆ ਤੇ ਤੂੰ ਚੁੱਪ ਰਿਹਾ ਕਰ, ਤੂੰ ਸਿਆਣੀ ਬਣ ਕੇ ਰਹਿ। ਤੇ ਕੰਮ ਵੀ ਫਿਰ ਮੈਨੂੰ ਹੁਣ ਸਿਆਣੀ ਬਣ ਕੇ ਤੇ ਫਿਰ ਮੈਨੂੰ ਜ਼ਿਆਦਾ ਕਰਨਾ ਪੈਂਦਾ ਵਾ, ਮੈਨੂੰ ਤਾਂ ਸਿਆਣੀ ਬਣਨ 'ਚ ਘਾਟਾ ਪੈਣ ਦਿਆ ਵਾ। ਆਹੀ ਤਾਂ ਮੰਮੀ ਤੁਹਾਡੀ ਗੱਲ ਮਾੜੀ ਆ, ਤੁਸੀਂ ਮੈਨੂੰ ਹੀ ਬਸ ਕਹੀ ਜਾਂਦੇ, ਮੈਨੂੰ ਹੀ ਕਹੀ ਜਾਂਦੇ ਆ, ਉਹਨੂੰ ਤਾਂ ਕਹਿੰਦੇ ਹੀ ਨਹੀਂ ਨਾ। ਆਹੋ, ਤੇ ਹੁਣ ਇਹ ਮੰਮੀ ਆ ਤੇ ਇਹ ਵੀ ਗੱਲ ਇਹੀ ਕਹਿੰਦੇ ਆ ਵੀ ਤੂੰ ਸਿਆਣੀ ਆ, ਤੇ ਤੁਸੀਂ ਵੀ ਕਹੀ ਜਾਂਦੇ ਤੂੰ ਸਿਆਣੀ ਆ। ਚਲੋ ਠੀਕ ਆ, ਜੇ ਮੈਂ ਸਿਆਣੀ ਆ ਚੱਲ ਕੋਈ ਗੱਲ ਨਹੀਂ, ਫਿਰ ਮੈਂ ਵੀ ਨਹੀਂ ਲੜਦੀ ਉਹਨਾਂ। ਪਰ ਉਹਨੂੰ ਵੀ ਸਮਝਾਇਆ ਕਰੋ ਨਾ ਵੀ ਇੱਦਾਂ ਚਲਾਕੀਆਂ ਨਾ ਕਰਿਆ ਕਰੋ, ਇਹ ਸ਼ੁਰੂ ਤੋਂ ਇੱਦਾਂ ਹੀ ਚਲਾਕੀਆਂ ਕਰਦੀ ਹੈ। ਆਹੋ, ਜਦੋਂ ਤੁਸੀਂ ਵੀ ਅਹ, ਦੂਜਾ ਕੱਪੜੇ ਲਿਆਉਂਦੇ ਹੁੰਦੇ ਸੀਗੇ, ਉਦੋਂ ਵੀ ਇਹ ਇੱਦਾਂ ਹੀ ਕਰਦੀ ਹੁੰਦੀ ਸੀਗੀ ਵੀ ਆਪ ਵਧੀਆ ਚੀਜ਼ ਲੈਂਦੀ ਹੁੰਦੀ ਸੀ ਤੇ ਮੈਨੂੰ ਕਹਿਣਾ ਵੀ ਤੂੰ ਆਹ ਲੈ ਲੈ ਦੀਦੀ, ਤੇ ਮੈਂ ਉਦੋਂ ਵੀ ਕਹਿਣਾ ਚੱਲ ਕੋਈ ਗੱਲ ਨਹੀਂ ਨਿੱਕੀ ਆ। ਪਰ ਆਹ ਤਾਂ ਸਾਰੀ ਉਮਰ ਦਾ ਹੀ ਮੇਰੇ ਭਾਰਾ ਵਕਤ ਪੈ ਗਿਆ ਵਾ। ਮੈਂ ਵੱਡੀ ਵੱਡੀ ਕਰਨ ਦੇ ਵਿੱਚ ਵੀ ਫਸ ਗਈ ਹਾਂ।
ਚਲੋ ਠੀਕ ਆ ਫਿਰ, ਤੁਹਾਡੇ ਕਿਹਾ ਨਹੀਂ ਲੜਦੀ। ਉਦੋਂ ਮੈਨੂੰ ਗੁੱਸਾ ਬਹੁਤ ਸੀ, ਫਿਰ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਲਈ ਨਾ ਤੇ ਹੁਣ ਮਨ ਥੋੜਾ ਮੇਰਾ ਠੰਡਾ ਹੋ ਗਿਆ ਵਾ, ਨਹੀਂ ਤੇ ਫਿਰ ਮੈਂ ਉਹਨਾਂ ਨਾਲ ਲੜ ਹੀ ਪੈਣਾ ਸੀਗਾ। ਚਲੋ ਠੀਕ ਆ। ਹੋਰ ਭਾਬੀ ਹੋਣੀ ਠੀਕ ਆ? ਅੱਛਾ, ਚਲੋ ਠੀਕ ਆ ਫਿਰ। ਹਾਂ ਚਲੋ ਠੀਕ ਆ, ਸਤਿ ਸ਼੍ਰੀ ਅਕਾਲ। ਮੰਮੀ ਵੀ ਨਾ ਮੈਨੂੰ ਹੀ ਹਮੇਸ਼ਾ ਸਮਝਾਉਂਦੇ ਰਹਿੰਦੇ, ਉਹਨੂੰ ਨਹੀਂ ਕੁਛ ਵੀ ਕਹਿੰਦੇ। ਚਲ ਕੋਈ ਗੱਲ ਨਹੀਂ, ਉੱਦਾਂ ਮੈਨੂੰ ਇਹ ਕਹਿੰਦੇ ਤਾਂ ਹੈ ਨਾ ਵੀ ਤੂੰ ਸਿਆਣੀ ਹੈ। ਆਹੋ, ਤੇ ਜੇ ਉਹ ਲੜਦੀ ਆ ਤੇ ਉਹਨੂੰ ਸਿਆਣੀ ਵੀ ਤੇ ਨਹੀਂ ਨਾ ਕਹਿੰਦੇ। ਚਲ ਕੋਈ ਗੱਲ ਨਹੀਂ।
ਲੈ ਮਾਤਾ ਇੱਥੇ ਬੈਠੀ ਆ।
ਆਹੋ, ਮੈਂ ਡੀਕਣੀ ਡਈ ਤੇ ਤੂੰ ਇੰਨਾ ਲੇਟ ਕਿਉਂ ਆਇਆ ਵਾ?
ਉਹ ਮਾਤਾ ਅੱਜ ਮੀਟਿੰਗ ਹੀ ਜ਼ਰੂਰੀ ਹੈ ਉੱਥੇ ਦਫ਼ਤਰੇ।
ਅੱਛਾ।
ਨਾਲ ਤੇਰੀ ਖੁਸ਼ੀ ਵਾਲੀ ਦੱਸਾਂ ਗੱਲ ਤੇਰੀ।
ਹਾਂ, ਚੰਗੀ ਦੱਸੀ।
ਅੱਜ ਅਠਾਈ ਫਰਵਰੀ ਹੋ ਗਈ ਹੈ ਨਾ ਹੁਣ।
ਅਠਾਈ ਫਰਵਰੀ ਹੋ ਗਈ ਅੱਜ?
ਆਹੋ, ਤੇ ਉਹ ਲੱਗੀਆਂ ਤਨਖਾਹ ਵਧੀ ਮੇਰੀ ਥੋੜੀ ਬਹੁਤੀ।
ਅੱਛਾ। ਚੱਲ ਸ਼ੁਕਰ ਵਾ ਕਿਤੇ ਮਹਾਰਾਜ ਦੀ ਘੜੀ ਨੂੰ।
ਆਹ
ਚੱਲ ਪੁੱਤ, ਜਿਹੜੀ ਤਨਖਾਹ ਵਧੀ ਆ ਚੰਗਾ ਹੀ ਹੋਇਆ ਵਾ, ਘਰ ਦਾ ਚੰਗਾ ਟਾਈਮ ਲੰਘੂਗਾ।
ਨਹੀਂ ਨਹੀਂ, ਬੜੀ ਬਾਬੇ ਨੇ ਕਿਰਪਾ ਕੀਤੀ।
ਆਹੋ।
ਆਹ ਸਾਰੇ ਮੁਲਾਜ਼ਮਾਂ ਦੀਆਂ ਵਧੀਆ।
ਅੱਛਾ।
ਆਹੋ।
ਚੱਲ ਸਾਰੀਆਂ ਦੀਆਂ ਮਾਵਾਂ ਕਿਤੇ ਖੁਸ਼ ਹੋਈਆਂ ਹੋਣੀਆਂ।
ਨਹੀਂ ਖੁਸ਼ ਖੁਸ਼ ਗਏ ਉੱਥੇ ਬੜਾ, ਸਾਰੇ ਬੜੇ ਖੁਸ਼ ਸੀ ਵਿਚਾਰੇ।
ਅੱਛਾ।
ਆਹੋ, ਉੱਥੇ ਮੀਟਿੰਗ ਕਰੇ।
ਚਲੋ ਚੰਗਾ ਹੀ ਹੋਇਆ ਵਾ।
ਹੂੰ
ਹਾਂ, ਚੰਗਾ ਹੋਇਆ ਪੁੱਤ।
ਹੂੰ ਚਲੋ।
ਇੰਨੇ ਦੇ ਨਾਲ ਚਲੋ ਹੁਸਨ ਦੇ ਨਾਲ ਅਸੀਂ ਵੀ ਤੁਰੇ ਫਿਰਦੇ ਆ, ਕੋਈ ਹੋਰ ਚਾਰ ਸਾਲ ਜੀ ਲਾਂਗੇ।
ਉਹ ਨਹੀਂ ਇਦਾਂ ਹੀ ਆ। ਆਹੋ, ਬੜੇ ਚਿਰ ਦੇ ਲੱਗੇ ਲੱਗੇ ਸੀ ਚਲੋ।
ਅੱਛਾ।
ਆਹੋ।
ਚਲੋ ਚੰਗਾ ਹੋਇਆ।
ਹੂੰ ਚਲੋ ਮੈਂ ਦੱਸਾਂ ਗੋਪੀ ਨੂੰ ਵੀ ਜਾ ਕੇ। ਆਹ ਆਹੋ ਉਹ
ਹਾਂ, ਚੱਲ ਦੱਸ ਦੇ ਉਹਨੂੰ। ਆਹ ਸੁਣ ਕੇ ਉਹ ਵੀ ਖੁਸ਼ੀ ਹੋਊਗੀ।
ਨਹੀਂ ਖੁਸ਼ ਸਾਰਿਆਂ ਨੂੰ ਖੁਸ਼ੀ ਹੁਣ ਤਾਂ ਸਾਰਿਆਂ ਨੂੰ ਖੁਸ਼ੀ ਆ।
ਆਹ ਵੀ ਖੁਸ਼ੀ ਖੁਸ਼ੀ ਹੁੰਦੀ ਆ ਸੁਣ ਕੇ।
ਹੂੰ ਹੂੰ ਆਹ ਚਾਹ
ਚੱਲ ਚੰਗਾ, ਦੱਸ ਫਿਰ ਤੇ ਨਾਲੇ ਚਾਹ ਪਾਣੀ ਰੋਟੀ ਪਾਣੀ ਖਾ।
ਨਹੀਂ ਚਾਹ ਪਾਣੀ ਤੇ ਪੀਤਾ, ਰੋਟੀ ਖਾਣੀ ਆ, ਰੋਟੀ ਖਾਣੇ ਆ।
ਅੱਛਾ।
ਹਾਂ ਰੋਟੀ ਖਾਣੇ ਆ।
ਚੱਲ ਚੰਗਾ।
ਹਾਂ ਮੈਂ ਦੱਸਦਾ ਉਹਨੂੰ।
ਚੱਲ ਆ ਤੇ ਚੰਗਾ ਹੀ ਕੀਤਾ ਮਹਾਰਾਜ ਨੇ। ਚਲੋ ਬੰਦਾ ਤੁਰਿਆ ਹੋਵੇ ਤਾਂ ਸੁਣ ਹੀ ਲੈਂਦਾ ਨਾ ਪਰਮਾਤਮਾ।
ਗੋਪੀ ਤਾਂ
ਹਾਂਜੀ।
ਲੈ ਵਧਾਈ ਬੜੀ ਆ ਤੇਰੇ ਵਾਲਾ ਜੀ।
ਕਾਹਦੀ?
ਤਨਖਾਹ ਵੱਧ ਗਈ ਮੇਰੀ ਅੱਜ।
ਸੱਚੀ?
ਹਾਂ।
ਅੱਛਾ, ਤੇ ਬੜਾ ਵਧੀਆ ਆ।
ਨਹੀਂ ਨਹੀਂ, ਪਰਮਾਤਮਾ ਨੇ ਕਿਰਪਾ ਕੀਤੀ ਪੂਰੀ।
ਹਾਂ,
ਹੂੰ
ਮੈਨੂੰ ਕੀ ਲੈ ਕੇ ਦੋਗੇ?
ਜੋ ਮਰਜ਼ੀ ਲੈ ਲਾ ਤੂੰ।
ਮੈਂ ਕੋਟੀ ਲੈਣੀ।
ਕੋਟੀ ਕੋਟੀ ਤੇ ਮਨਪ੍ਰੀਤ ਨਾਲ ਗੱਲ ਲਿਆਂਦੀ ਸੀ, ਉਹ ਕਹਿੰਦੀ ਆਪਾਂ ਸਾਰਿਆਂ ਪਾਲਿਆ ਕਰਨਾ ਚਿਹੜੇ ਰੰਗ ਦੀ ਕੋਟੀ।
ਹਾਂ। ਏਦਾਂ ਥੋੜੀ ਹੁੰਦੀ ਆ।
ਹੂੰ।
ਪਰ ਮੈਂ ਆਪਣੀ ਕੋਟੀ ਲੈਣੀ।
ਉਹ ਤੇ ਕਹਿੰਦੀ ਕਹਿੰਦੀ ਸਾਰੇ ਸੂਟਾਂ ਨਾਲ ਚੱਲ ਜਾਂਦੀ ਆ, ਕ- ਕਦੀ ਮੰਮੀ ਪਾ ਕੇ ਚੱਲ ਜੂ, ਕਦੀ ਤੂੰ ਪਾ ਕੇ ਚੱਲ ਜੀ।
ਤੇ ਉਹ ਏਦਾਂ ਥੋੜੀ ਹੋਣੀ, ਉਹ ਤੇ ਫਿਰ ਜਦੋਂ ਸਾਰਿਆਂ ਨੇ ਇਕੱਠੇ ਜਾਣਾ ਫਿਰ ਉਹਨੇ ਇਕੱਲੀ ਨੇ ਪਾਉਣੀ, ਮੈਂ ਆਪਣੀ ਵੱਖਰੀ ਲੈਣੀ ਕੋਟੀ।
ਅੱਛਾ।
ਹਾਂ, ਤੇ ਲੈਣੀ ਵੀ ਮੈਂ ਸੇਲ ਚੋਂ ਨਹੀਂ ਲੈਣੀ, ਮੈਂ ਦੁਕਾਨ ਤੋਂ ਲੈਣੀ।
ਹੂੰ। ਕੋਈ ਨੀ, ਜਿੱਥੋਂ ਮਰਜ਼ੀ ਲੈ ਲਈ ਤੂੰ।
ਹਾਂ, ਤੇ ਵਧੀਆ ਲੈ ਕੇ ਦਿਓ ਮੈਨੂੰ।
ਕੋਟੀ ਛੱਡ ਪਰ ਕੋਈ ਹੋਰ ਲੈ ਲਾ ਕੋਈ।
ਨਹੀਂ, ਮੈਂ ਕੋਟੀ ਲੈਣੀ ਹੈ।
ਹੂੰ।
ਹਾਂ।
ਇਹ ਤਾਂ ਕੰਮ ਸਸਤੇ ਛੱਡ ਗਿਆ ਮੇਰਾ।
ਕਾਹਦਾ ਸਸਤੇ ਚੱਲਦਾ, ਮੈਂ ਵਧੀਆ ਲੈਣੀ।
ਆਹ ਤਾਂ ਵਧੀਆ ਲੈ ਕੇ ਦਵਾਂਗੇ ਤੈਨੂੰ।
ਆਹ ਵੀ ਜੇ ਸਸਤੇ ਚੱਲਦਾ ਦੋ ਲੈ ਦਿਓ।
ਚੱਲ ਦੋ ਲੈ ਲਈ।
ਸੱਚੀ?
ਆਹੋ।
ਚਲ ਫਿਰ ਠੀਕ ਆ।